ਧੱਕਾ ਤੇ ਬਹੁਤ ਕੀਤਾ ਗਿਆ, ਈਵਨ ਕਿ ਸਾਡੇ ਇੱਕ ਕੈਂਡੀਡੇਟ ਸੀਗੇ, ਉਹਨਾਂ ਨਾਲ ਵੀ ਬਹੁਤ ਜ਼ਿਆਦਾ, ਤੇ ਇੱਕ ਕੈਂਡੀਡੇਟ ਤੇ ਕਾਗਜ਼ ਹੀ ਲੈ ਗਏ ਸੀਗੇ ਹੱਥੋਂ ਖੋਹ ਕੇ, ਪਰ ਸਭ ਸਾਡੇ ਪ੍ਰਧਾਨ ਜੀ ਨੇ ਸਾਰਾ ਕੁਝ ਸਾਡੇ ਨਾਲ ਪੂਰੀ ਤਰ੍ਹਾਂ ਖੜੇ ਰਹੇ। ਉਹ ਹਰ ਵੇਲੇ, ਹਰ ਟਾਈਮ ਸਾਡੇ ਨਾਲ ਉਹ ਖੜੇ ਸੀਗੇ ਤੇ ਉਹਨਾਂ ਨੇ ਸਾਰਾ ਕੰਮ ਬੜੇ ਸੁਚੱਜੇ ਢੰਗ ਦੇ ਨਾਲ ਕਰਵਾਇਆ। ਮੁੱਦੇ ਆਪਣੇ ਗਲੀਆਂ ਦੇ ਬਹੁਤ ਜ਼ਿਆਦਾ ਹੈਗੇ ਆ, ਜਿਵੇਂ ਸਫਾਈ ਦੀ ਘਾਟ ਹੈਗੀ ਆ, ਗਲੀਆਂ ਸਾਰੀਆਂ ਉੱਬੜ ਖਾਬੜ ਬਣੀਆਂ ਹੋਈਆਂ, ਕੂੜਾ ਗਾੜੀ ਜਿਹੜੀ ਆਉਂਦੀ ਹੈ ਉਹ ਵੀ ਹਫਤੇ 'ਚ ਕਿਤੇ ਇੱਕ ਵਾਰੀ ਜਾਂ ਦੋ ਵਾਰੀ ਬਸ, ਤੇ ਉਨੀ ਦੇਰ ਕੂੜਾ ਇਕੱਠਾ ਹੋਇਆ ਰਹਿੰਦਾ ਲੋਕਾਂ ਦੇ ਘਰਾਂ ਵਿੱਚ। ਹਾਲੇ ਤੁਸੀਂ ਦੇਖੋ ਕਿ ਕਿੰਨੀਆਂ ਬਿਮਾਰੀਆਂ ਅੱਜ ਕੱਲ੍ਹ ਨਵੀਆਂ ਨਵੀਆਂ ਸਿਰ ਕੱਢਦੀਆਂ ਪਈਆਂ ਵਾ। ਅਗਰ ਅਸੀਂ ਕਮੇਟੀ ਘਰ ਵੀ ਜਾਂਦੇ ਹਾਂ, ਕਿਸੇ ਉੱਤੇ ਕੋਈ ਡਿਸਿਪਲਿਨ ਨਹੀਂ ਹੈਗਾ ਵੀ ਕੋਈ ਆਪਣੀ ਕੁਰਸੀ ਤੇ ਬੈਠੇ ਔਰ ਕੰਮ ਹੋਵੇ। ਇਹੋ ਜਿਹੀਆਂ ਸਾਰੀਆਂ ਉਹ ਗੱਲਾਂ ਕਰਦੇ ਆ, ਸਾਰੇ ਛੋਛੇ ਆ। ਨਹੀਂ, ਮੈਂ ਆਪਣਾ ਮੁਕਾਬਲਾ ਕਿਸੇ ਨਾਲ ਨਹੀਂ ਸਮਝਦੀ। ਮੈਨੂੰ ਵਿਸ਼ਵਾਸ ਹੈ ਆਪਣੇ ਵੋਟਰਸ ਦੇ ਉੱਤੇ ਕਿ ਉਹ ਵੀ ਮੈਨੂੰ ਇੰਨੇ ਸਾਲਾਂ ਤੋਂ ਦੇਖ ਰਹੇ ਆ ਤੇ ਮੈਨੂੰ ਵੋਟ ਪਾਣਗੇ ਔਰ ਮੈਂ ਵੀ ਉਹਨਾਂ ਦੀ ਸੇਵਾ ਵਾਸਤੇ ਹਮੇਸ਼ਾ ਹਾਜ਼ਰ ਰਵਾਂਗੀ। 24 ਘੰਟੇ ਉਹਨਾਂ ਦੇ ਵਾਸਤੇ ਮੈਂ ਹਮੇਸ਼ਾ, ਮੇਰੇ ਦਰਵਾਜ਼ੇ ਖੁੱਲੇ ਰਹਿਣਗੇ। ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿਉਂਕਿ ਅਸੀਂ ਦੇਖਿਆ ਕਿ ਕਿਸੇ ਵੀ ਪਾਰਟੀ ਦੇ ਨਾਲ ਕੋਈ ਵੀ ਬੰਦਾ ਧਾਕੜ ਉਹਨਾਂ ਦਾ ਲੀਡਰ ਨਹੀਂ ਸੀ ਖੜਾ, ਜਦਕਿ ਸਾਡੇ ਸਰਦਾਰ ਹਰਜੀਤ ਸਿੰਘ ਸੰਧੂ ਜੀ, ਤੁਸੀਂ ਦੇਖਿਆ ਕਿ ਹਰ ਕਿਤੇ ਸਾਡੇ ਨਾਲ ਖੜੇ ਸੀਗੇ ਔਰ ਉਹਨਾਂ ਨੇ ਹਰ ਵੇਲੇ ਸਾਡੇ ਵਾਸਤੇ ਹੱਕ ਸੱਚ ਦੀ ਲੜਾਈ ਅੱਗੇ ਹੋ ਕੇ ਲੜੀ ਹੈ।
KHABAR HUN TAK ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਕੁਲਦੀਪ ਸਿੰਘ ਦੀਪਾ। ਨਗਰ ਕੌਂਸਲ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਹਰੇਕ ਪਾਰਟੀ ਦੇ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਾਏ ਗਏ ਹਨ ਤੇ ਕੱਲ ਵੋਟਰ ਲਿਸਟ ਜਿਹੜੀ ਜਾਰੀ ਕਰ ਦਿੱਤੀ ਗਈ, ਜਿਹਦੇ ਵਿੱਚ ਯੋਗ ਤੇ ਅਯੋਗ ਜਿਹੜੇ ਉਮੀਦਵਾਰ ਸਨ, ਉਹਨਾਂ ਦੀ ਲਿਸਟਾਂ ਲੱਗ ਚੁੱਕੀਆਂ ਨੇ, ਜਿਨ੍ਹਾਂ ਵਿੱਚ ਮੈਡਮ ਅਨੀਤਾ ਵਰਮਾ, ਜਿਹੜੀ ਬੀਜੇਪੀ ਵੱਲੋਂ ਇਹ ਵਾਰਡ ਨੰਬਰ 9 ਤੋਂ, 9 ਨੇ? ਵਾਰਡ ਨੰਬਰ 9 ਤੋਂ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ ਬੀਜੇਪੀ ਵੱਲੋਂ। ਬੀਜੇਪੀ ਜਿੰਨੇ ਕਿ ਹੁੰਜਾ ਫੇਰ ਜਿੱਤ ਪ੍ਰਾਪਤ ਦਿੱਲੀ ਵਿੱਚ, ਤੇ ਹੁਣ ਇਸ ਵੇਲੇ ਵਾਰੀ ਆ ਤਰਨਤਾਰਨ ਦੀ। ਆਓ ਸਵਾਗਤ ਕਰਦੇ ਆ ਅਨੀਤਾ ਵਰਮਾ ਜੀ ਦਾ ਆਪਣੇ ਨਾਲ। ਤਾਂ ਸਾਡੇ ਨਾਲ ਅਨੀਤਾ ਵਰਮਾ ਜੀ ਮੌਜੂਦ ਨੇ, ਜਿਹੜੇ ਬੀਜੇਪੀ ਦੇ ਬਹੁਤ ਪੁਰਾਣੇ ਸਮੇਂ ਤੋਂ ਕੰਮ ਕਰਦੇ ਪਏ ਨੇ। ਸਵਾਗਤ ਕਰਦੇ ਆ ਆਪਣੇ ਚੈਨਲ ਤੇ, ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਿਹੜੇ ਜਿਹੜੇ ਮੁੱਦੇ ਆ ਤਰਨਤਾਰਨ ਜਿਹੜੇ ਇਹਨਾਂ ਨੇ ਹੱਲ ਕਰਨੇ ਆ, ਕਿਹੜੇ ਕਿਹੜੇ ਵਾਰਡ ਦੇ ਜਿਹੜੇ ਕੰਮ ਰਹਿ ਗਏ ਆ ਜਿਹੜੇ ਇਹਨਾਂ ਨੇ ਪੂਰੇ ਕਰਨੇ ਆ। ਮੈਡਮ ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੁਹਾਡਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਸਵਾਗਤ ਕਰਦੀ ਹਾਂ, ਜੀ ਆਇਆਂ ਨੂੰ। ਤੇ ਮੈਂ ਅਨੀਤਾ ਵਰਮਾ, ਵਾਰਡ ਨੰਬਰ 9 ਬੀਜੇਪੀ ਵੱਲੋਂ ਪ੍ਰਧਾਨ ਹਰਜੀਤ ਸਿੰਘ ਸੰਧੂ ਜੀ ਦੀ ਅਗਵਾਈ ਹੇਠ ਆਪਾਂ ਸਾਰੇ ਖੜੇ ਹੋਏ ਹਾਂ।
ਜੀ ਮੈਡਮ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਇਹ ਕਿਹਾ ਗਿਆ ਸੀ ਵੀ ਵਿਰੋਧੀ ਧਿਰਾਂ ਵੱਲੋਂ ਜਿਹੜੇ ਸਾਡੇ ਕਾਗਜ਼ ਰੱਦ ਕਰਾ ਜਾਣਗੇ, ਬੜੇ ਜ਼ੋਰ ਲੱਗੇ ਆ ਤੁਹਾਡੇ, ਸਭ ਤੋਂ ਜ਼ਿਆਦਾ ਜ਼ੋਰ ਮੈਨੂੰ ਪਤਾ ਲੱਗਾ ਵੀ ਬੀਜੇਪੀ ਦੇ ਹੀ ਲੱਗੇ ਆ, ਤੇ ਹੁਣ ਅੱਜ ਕੱਲ੍ਹ ਜਿਹੜੀ ਲਿਸਟ ਜਾਰੀ ਹੋਈ ਆ, ਉਹ 'ਚ ਤੁਹਾਨੂੰ ਯੋਗ ਉਮੀਦਵਾਰ ਵਜੋਂ ਤੁਹਾਨੂੰ ਨਾਮ ਐਲਾਨਿਆ ਗਿਆ ਵਾ, ਕਿਵੇਂ ਦਾ ਮਹਿਸੂਸ ਕਰਦੇ ਹੋ?
ਧੱਕਾ ਤੇ ਬਹੁਤ ਕੀਤਾ ਗਿਆ, ਈਵਨ ਕਿ ਸਾਡੇ ਇੱਕ ਕੈਂਡੀਡੇਟ ਸੀਗੇ, ਉਹਨਾਂ ਨਾਲ ਵੀ ਬਹੁਤ ਜ਼ਿਆਦਾ, ਤੇ ਇੱਕ ਕੈਂਡੀਡੇਟ ਤੇ ਕਾਗਜ਼ ਹੀ ਲੈ ਗਏ ਸੀਗੇ ਹੱਥੋਂ ਖੋਹ ਕੇ, ਪਰ ਸਭ ਸਾਡੇ ਪ੍ਰਧਾਨ ਜੀ ਨੇ ਸਾਰਾ ਕੁਝ ਸਾਡੇ ਨਾਲ ਪੂਰੀ ਤਰ੍ਹਾਂ ਖੜ੍ਹੇ ਰਹੇ ਉਹ ਹਰ ਵੇਲੇ, ਹਰ ਟਾਈਮ ਸਾਡੇ ਨਾਲ ਉਹ ਖੜ੍ਹੇ ਸੀਗੇ ਤੇ ਉਹਨਾਂ ਨੇ ਸਾਰਾ ਕੰਮ ਬੜੇ ਸੁਚੱਜੇ ਢੰਗ ਦੇ ਨਾਲ ਕਰਵਾਇਆ ਤੇ ਹੁਣ ਇਸ ਟਾਈਮ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਕਿਹੜੇ ਕਿਹੜੇ ਜਿਹੜੇ ਕੰਮ ਵਾਰਡ ਦੇ ਆ ਜਿਹੜੇ ਤੁਸੀਂ ਕਰਾਉਣੇ ਆ ਜਾਂ ਲੋਕਾਂ ਨਾਲ ਵਿਚਰਨਾ, ਤੁਸੀਂ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੋਗੇ?
ਮੁੱਦੇ ਆਪਣੇ ਗਲੀਆਂ ਦੇ ਬਹੁਤ ਜ਼ਿਆਦਾ ਹੈਗੇ ਆ, ਜਿਵੇਂ ਸਫਾਈ ਦੀ ਘਾਟ ਹੈਗੀ ਹੈ, ਗਲੀਆਂ ਸਾਰੀਆਂ ਉੱਬੜ ਖਾਬੜ ਬਣੀਆਂ ਹੋਈਆਂ। ਕੂੜਾ ਗਾੜੀ ਜਿਹੜੀ ਆਉਂਦੀ ਹੈ ਉਹ ਵੀ ਹਫ਼ਤੇ 'ਚ ਕਿਤੇ ਇੱਕ ਵਾਰੀ ਜਾਂ ਦੋ ਵਾਰੀ ਬਸ, ਤੇ ਉਨੀ ਦੇਰ ਕੂੜਾ ਇਕੱਠਾ ਹੋਇਆ ਰਹਿੰਦਾ ਲੋਕਾਂ ਦੇ ਘਰਾਂ ਵਿੱਚ। ਹਾਲੇ ਤੁਸੀਂ ਦੇਖੋ ਕਿ ਕਿੰਨੀਆਂ ਬਿਮਾਰੀਆਂ ਅੱਜ ਕੱਲ੍ਹ ਨਵੀਆਂ ਨਵੀਆਂ ਸਿਰ ਕੱਢਦੀਆਂ ਪਈਆਂ ਵਾ, ਜਿਹਦੇ ਕਰਕੇ ਕਿ ਜ਼ਰੂਰੀ ਹੈ ਕਿ ਕੂੜਾ ਗਾੜੀ ਵੀ ਰੋਜ਼ ਆਵੇ, ਜਦ ਕਿ ਆ ਨਹੀਂ ਰਹੀ। ਅਗਰ ਅਸੀਂ ਕਮੇਟੀ ਘਰ ਵੀ ਜਾਂਦੇ ਹਾਂ, ਕਿਸੇ ਉੱਤੇ ਕੋਈ ਡਿਸਿਪਲਿਨ ਨਹੀਂ ਹੈਗਾ ਵੀ ਕੋਈ ਆਪਣੀ ਕੁਰਸੀ ਤੇ ਬੈਠੇ ਔਰ ਕੰਮ ਹੋਵੇ। ਇਹੋ ਜਿਹੀਆਂ ਸਾਰੀਆਂ ਉਹ ਗੱਲਾਂ ਕਰਦੇ ਆ, ਸਾਰੇ ਛੋਛੇ ਹੈ ਕਿ ਕੋਈ ਵੀ ਕੰਮ ਤੁਹਾਡਾ ਘਰ ਬੈਠਿਆਂ ਹੋਏਗਾ। ਘਰ ਬੈਠਿਆਂ ਤੇ ਬੜੀ ਦੂਰ ਦੀ ਗੱਲ ਹੈ, ਅਗਰ ਤੁਸੀਂ ਚਲੇ ਵੀ ਜਾਓ ਚੱਲ ਕੇ ਦਫ਼ਤਰਾਂ ਵਿੱਚ ਤਾਂ ਤੁਹਾਨੂੰ ਕੋਈ ਨਹੀਂ ਮਿਲੇਗਾ ਕੁਰਸੀ ਤੇ ਬੈਠਾ। ਤੇ ਡਿਸਿਪਲਿਨ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਜਿਹੜੀ ਧੱਕੇਸ਼ਾਹੀ ਦੀ ਗੱਲ ਕੀਤੀ ਗਈ ਸੀ ਵੀ ਧੱਕੇਸ਼ਾਹੀ ਬੜੀ ਹੋਣੀ ਆ, ਲੋਕਾਂ ਦੇ ਜਿਹੜੇ ਕਾਗਜ਼ ਰੱਦ ਕਰਾਏ ਜਾਣੇ, ਲੇਕਿਨ ਹੁਣ ਇਹ ਰੱਦ ਨਹੀਂ ਹੋਏ। ਕੀ ਲੱਗਦਾ ਵਾ ਵੀ ਸਰਕਾਰ ਜਿਹੜੀ ਆ, ਜਿਹੜੇ ਸਾਡੇ ਉੱਪਰ ਬੈਠੇ ਆ, ਉਹ ਥੋੜ੍ਹੀ ਗੰਭੀਰ ਹੋ ਗਏ ਵੀ ਤਰਨ ਤਾਰਨ ਇਲੈਕਸ਼ਨ ਵਿੱਚ ਕਿਸੇ ਦਾ ਧੱਕਾ ਨਾ ਹੋਵੇ?
ਕਿਉਂਕਿ ਸਾਰਿਆਂ ਵਿੱਚ ਜੋਸ਼ ਸੀਗਾ ਬੜਾ ਇਸ ਸ਼ਹਿਰ ਵਿੱਚ। 14 ਸਾਲਾਂ ਤੋਂ ਤੇ ਇਲੈਕਸ਼ਨ ਇੱਥੇ ਹੋਏ ਨਹੀਂ ਸੀ। ਹਰ ਵੋਟਰ ਜਿਹੜਾ ਉਹ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਵੋਟ ਹੋਣਗੇ ਤੇ ਅਸੀਂ ਆਪਣਾ ਅੱਗੇ ਲੀਡਰ ਆਪਾਂ ਚੁਣੀਏ ਵਾਰਡ ਦਾ, ਕਿਉਂਕਿ ਵਾਰਡ ਦੇ ਵਿੱਚ ਕੋਈ ਹੈ ਨਹੀਂ ਸੀ ਤੇ ਸਾਰੇ ਆਪੋ ਧਾਪੀ ਕਰ ਰਹੇ ਸੀ। ਕਿਸੇ ਦਾ ਦਿਲ ਕਰਦਾ ਸਫਾਈ ਕਰਨ ਆਵੇ, ਨਾ ਆਵੇ, ਕਿਸੇ ਦੇ ਕੋਈ ਮਤਲਬ ਕਿਸੇ ਦੀ ਪੁੱਛ ਗਿੱਛ ਨਹੀਂ ਸੀਗੀ। ਤੇ ਸਾਰਾ ਸਾਡਾ ਤਰਨਤਾਰਨ ਦਾ ਹਲਕਾ ਸਾਰਾ ਹੀ ਤੰਗ ਸੀ ਕਿ ਉਹ ਸਭ ਦੇ ਕੰਮ ਪੈਂਡਿੰਗ ਸੀਗੇ। ਹੁਣ ਅਸੀਂ ਜਦੋਂ ਆਪਾਂ ਜਿੱਤ ਪ੍ਰਾਪਤ ਕਰਾਂਗੇ, ਸਾਨੂੰ ਸਪੋਰਟ ਮਿਲੇਗੀ ਵੋਟਰਸ ਦੀ, ਤੇ ਅਸੀਂ ਕੰਮ ਕਰਾਂਗੇ, ਲੋਕਾਂ ਦੇ ਸਾਰੀਆਂ ਗੱਲਾਂ ਦਾ ਧਿਆਨ ਰੱਖਾਂਗੇ, ਸਫਾਈ ਦਾ ਧਿਆਨ ਰੱਖਾਂਗੇ, ਕੂੜਾ ਗੱਡੀ ਦਾ। ਜਾਂ ਤੁਸੀਂ ਦੇਖੋ ਕਦੀ ਬਾਰਿਸ਼ ਆਉਂਦੀ ਹੈ ਤੇ ਪਾਣੀ ਇਕੱਠਾ ਹੋ ਜਾਂਦਾ, ਸੀਵਰੇਜ ਜਿਹੜੇ ਜਗ੍ਹਾ ਜਗ੍ਹਾ ਖਰਾਬ ਹੋਏ ਪਏ ਆ, ਇਹ ਸਾਰਾ ਕੁਝ ਹੋਣ ਲੱਗਾ, ਕਈਆਂ ਦੇ ਢੱਕਣ ਨਹੀਂ ਲੱਗੇ ਹੋਏ, ਤੇ ਇਸ ਕਰਕੇ ਸਭ ਬਹੁਤ ਕੰਮ ਹੈ ਜਿਹੜੇ ਹੋਣ ਵਾਲੇ ਆ।
ਨਗਰ ਕੌਂਸਲ ਵਿੱਚ ਬਹੁਤ ਸਾਰੇ ਉਮੀਦਵਾਰ ਜਿਹੜੇ ਖਲੋਤੇ ਸੀ, ਉਹਨਾਂ ਨੂੰ ਨੋ ਡਿਊ ਸਰਟੀਫਿਕੇਟ ਤੱਕ ਨਹੀਂ ਮਿਲੇ। ਤੁਸੀਂ ਵੀ ਮੈਂ ਵੇਖਿਆ ਵੀ ਚੱਕਰ ਲਗਾਉਂਦੇ ਰਹੇ, ਹਾਂਜੀ। ਪਤਾ ਨਹੀਂ ਮਿਲੇ ਕਿ ਨਹੀਂ ਮਿਲੇ। ਕਿਵੇਂ ਦੇਖਦੇ ਹੋ, ਕੀ ਉਹਨਾਂ ਨੂੰ ਪ੍ਰੈਸ਼ਰ ਸੀ ਇਸ ਚੀਜ਼ ਦਾ?
ਉਹ ਸਾਫ਼ ਹੀ ਨਜ਼ਰ ਆ ਰਿਹਾ ਸੀ ਕਿ ਓਪੋਜ਼ਿਟ ਪਾਰਟੀਆਂ ਵਾਸਤੇ ਉਹਨਾਂ ਨੇ ਕਿਹਾ ਗਿਆ ਸੀਗਾ ਕਿ ਵੀ ਇਹਨਾਂ ਨੂੰ ਐਨਓਸੀ ਨਹੀਂ ਦੇਣੀ। ਉਹਨਾਂ ਨੂੰ ਕੀ ਪਤਾ ਕਿਸ ਤਰ੍ਹਾਂ ਹਰਾਸ ਕੀਤਾ ਗਿਆ ਹੋਏਗਾ ਉਹਨਾਂ ਨੂੰ, ਇੰਪਲੋਈਜ਼ ਨੂੰ। ਨਹੀਂ ਤੇ ਇੰਪਲੋਈਜ਼ ਸਾਰੇ ਜਿਹੜੇ ਆ ਕਮੇਟੀ ਘਰ ਦੇ ਬਹੁਤ ਹੀ ਚੰਗੇ ਨੇ, ਪਰ ਜਦੋਂ ਕਿਸੇ ਨੂੰ ਆਪਣੀ ਰੋਜੀ ਰੋਟੀ ਤੇ ਕਿਸੇ ਦੀ ਗੱਲ ਆਉਂਦੀ ਹੈ ਤੇ ਉਹਨੂੰ ਫਿਰ ਪ੍ਰਸ਼ਾਸਨ ਦੀ ਗੱਲ ਮੰਨਣੀ ਪੈਂਦੀ ਹੈ ਤੇ ਆਪਣੀ ਜ਼ਮੀਰ ਨੂੰ ਵੀ ਮਾਰਨਾ ਪੈਂਦਾ ਵਾ। ਤੇ ਮੇਰੇ ਖਿਆਲ 'ਚ ਇਸੇ ਕਰਕੇ ਸ਼ਾਇਦ ਉਹ ਇੱਧਰ ਉੱਧਰ ਹੋ ਰਹੇ ਸੀ ਜਾਂ ਉਹ ਕਹਿ ਰਹੇ ਸੀ ਸੌਫਟਵੇਅਰ ਨਹੀਂ ਚੱਲ ਰਿਹਾ, ਇਹ ਹੈ ਉਹ ਹੈ। ਤੇ ਫਿਰ ਆਪਣੇ ਆਪ ਹੀ ਜਦੋਂ ਸਾਰੇ ਸਮਝ ਗਏ ਤਾਂ ਸਭ ਨੇ ਫਿਰ ਦੂਸਰਾ ਰਸਤਾ ਐਫੀਡੇਵਿਟ ਦਾ ਚੁਣਿਆ।
ਬਹੁਤ ਸਾਰੇ ਲੋਕ ਆ ਜਿਹੜੇ ਗਰੀਬ ਵਰਗ ਲੋਕ, ਜਿਨ੍ਹਾਂ ਦੇ ਕਣਕ ਦੇ ਕਾਰਡ ਕੱਟੇ ਹੋਏ ਪਏ ਆ, ਜਿਹਦੇ ਪੋਰਟਲ ਹਜੇ ਤੱਕ ਨਹੀਂ ਖੁੱਲ੍ਹਾ। ਬਹੁਤ ਸਾਰੀਆਂ ਵਿਧਵਾਵਾਂ ਵਾ ਜਿਨ੍ਹਾਂ ਦੀ ਪੈਨਸ਼ਨ ਨਹੀਂ ਮਿਲੀ, ਤੇ ਬਹੁਤ ਸਾਰੇ ਅਸੀਂ ਵੇਖਿਆ ਤੁਸੀਂ ਸਮਾਜ ਸੇਵੀ ਕੰਮ ਵੀ ਕੀਤੇ ਆ, ਜੇ ਲੋਕਾਂ ਜਿਹੜੀਆਂ ਗਰੀਬ ਵਰਗ ਨੂੰ ਮੈਸੇਜ ਤੁਸੀਂ ਰਾਸ਼ਨ ਤੱਕ ਦਿੱਤਾ ਵਾ, ਕਿਵੇਂ ਦੇਖਦੇ ਹੋ?
ਅਸੀਂ ਦਿੱਲੀ ਵਿੱਚ ਵੀ ਸੇਮ ਪੰਜਾਬ ਵਾਂਗ ਹੀ ਦੇਖਿਆ ਕਿ ਉੱਥੇ ਵੀ ਨਾ ਕਿਸੇ ਦੇ ਰਾਸ਼ਨ ਕਾਰਡ 'ਚ ਨਾਮ ਚੜ੍ਹਾਇਆ ਜਾਂਦਾ, ਨਾ ਕਿਸੇ ਦੇ ਪੈਨਸ਼ਨਾਂ ਲਾਈਆਂ ਜਾਂਦੀਆਂ। ਉੱਥੇ ਵੀ ਇਸ ਤਰ੍ਹਾਂ ਹੀ ਦੁਖੀ ਸੀ ਸਾਰੇ, ਜਿਸ ਤਰ੍ਹਾਂ ਇੱਥੇ ਦੁਖੀ ਹੈ। ਔਰ ਜਿਸ ਤਰ੍ਹਾਂ ਪ੍ਰਸ਼ਾਸਨ ਇੱਥੇ ਤੇ ਪੰਜਾਬ ਵਿੱਚ ਤੁਸੀਂ ਦੇਖਿਆ ਹੈ, ਮੈਂ ਆਪਣੀ ਹੋਸ਼ ਦੇ ਵਿੱਚ ਕਦੀ ਨਹੀਂ ਇੰਨੀ ਗੁੰਡਾਗਰਦੀ ਦੇਖੀ ਜਿੰਨੀ ਮੈਂ ਇਹ ਹਲੇ ਇਹ 2-3 ਸਾਲਾਂ 'ਚ ਦੇਖੀ ਹੈ ਕਿ ਕੋਈ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਕਦੀ ਕਿਸੇ ਦੇ ਡਾਕਾ ਪੈ ਜਾਂਦਾ, ਕੋਈ ਕਿਸੇ ਦੇ ਘਰ ਬੈਠੇ ਲੋਕਾਂ ਦੇ ਉੱਤੇ ਹਮਲੇ ਹੋ ਜਾਂਦੇ ਆ, ਖੂਨ ਹੋ ਜਾਂਦੇ ਆ। ਇਹ ਚੀਜ਼ਾਂ ਬੜੀਆਂ ਮਤਲਬ ਲੋਕਤੰਤਰ ਦੇ ਵਿੱਚ ਅੱਜ ਦੇ ਵਿੱਚ ਬਹੁਤ ਜ਼ਿਆਦਾ ਹੈਰਾਨੀਜਨਕ ਹੈ ਕਿ ਇੰਨਾ ਪ੍ਰਸ਼ਾਸਨ ਦਾ ਕਿਸੇ ਦਾ ਡਰ ਹੀ ਨਹੀਂ ਕਿਸੇ ਦਾ ਰਹਿ ਗਿਆ, ਇੰਨੀ ਮਤਲਬ ਇਹਨਾਂ ਕੋਲ ਪ੍ਰਸ਼ਾਸਨ ਸੰਭਾਲਿਆ ਹੀ ਨਹੀਂ ਗਿਆ।
ਜਿਸ ਤਰ੍ਹਾਂ ਦਿੱਲੀ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਬੀਜੇਪੀ ਨੇ, ਹੁਣ ਤਰਨਤਾਰਨ ਦਾ ਕੀ ਹੈ?
ਤਰਨਤਾਰਨ ਵਿੱਚ ਜਿਵੇਂ ਦਿੱਲੀ ਦੇ ਲੋਕ ਸਮਝ ਗਏ, ਦਿੱਲੀ ਦੇ ਲੋਕ ਸੂਝਵਾਨ ਸੀ, ਉਹਨਾਂ ਨੇ ਵੀ 24-25 ਸਾਲ ਬਾਅਦ ਹੁਣ ਉਹ ਸਮਝ ਗਏ ਕਿ ਡਬਲ ਇੰਜਨ ਦੀ ਸਰਕਾਰ, ਜੋ ਸੈਂਟਰ 'ਚ ਸਰਕਾਰ ਹੋਵੇ, ਅਗਰ ਉਹੀ ਸਰਕਾਰ ਨੂੰ ਕੰਮ ਕਰਨ ਦਾ ਮੌਕਾ ਆਪਣੀ ਸਟੇਟ ਵਿੱਚ ਦਿੱਤਾ ਜਾਵੇ ਤੇ ਸਟੇਟ ਦੇ ਵਿੱਚ ਜਿਹੜਾ ਫਿਊਚਰ ਹੈ ਸਾਡੇ ਬੱਚਿਆਂ ਦਾ ਜ਼ਿਆਦਾ ਵਿਕਾਸ ਹੋਏਗਾ। ਕਿਉਂਕਿ ਹੁਣ ਇਹ ਲੋਕ ਸਮਝ ਰਹੇ ਆ, ਕਿਉਂਕਿ ਜਦੋਂ ਵੀ ਕੋਈ ਸਰਕਾਰ ਉੱਪਰ ਹੁੰਦੀ ਹੈ ਤੇ ਪੰਜਾਬ ਵਿੱਚ ਹਮੇਸ਼ਾ ਹੀ ਬਦਕਿਸਮਤ ਹੁੰਦੀ ਹੈ ਕਿ ਅਲੱਗ ਆਪੋਜ਼ਿਟ ਸਰਕਾਰ ਹੁੰਦੀ ਹੈ। ਔਰ ਹੁਣ ਦਿੱਲੀ ਦੇ ਲੋਕ ਵੀ ਸਮਝੇ ਤੇ ਉਹਨਾਂ ਨੇ ਸੈਂਟਰ ਗੌਰਮੈਂਟ ਦੀ ਸਰਕਾਰ ਲੈ ਕੇ ਆਂਦੀ ਤੇ ਹੁਣ ਉੱਥੇ ਵਿਕਾਸ ਹੋਏਗਾ। ਇਸੇ ਤਰ੍ਹਾਂ ਦੇਖੋ, ਉੱਥੇ ਉਹਨਾਂ ਨੇ ਯਮੁਨਾ ਦੀ ਸਫਾਈ ਵੀ ਸ਼ੁਰੂ ਕਰਤੀ, ਜਿਹੜੀ ਕਿ ਅੱਜ ਤੱਕ 3 ਸਾਲਾਂ 'ਚ ਨਹੀਂ ਸੀ ਹੋਈ। ਹੁਣ ਤੁਸੀਂ ਦੇਖੋਗੇ ਜਦੋਂ ਇੱਥੇ ਡਬਲ ਇੰਜਨ ਦੀ ਸਰਕਾਰ ਹੋਏਗੀ, ਇੱਥੋਂ ਦੇ ਲੋਕ ਲੈ ਕੇ ਆਉਣਗੇ ਤੇ ਇੱਥੇ ਵੀ ਬੜੇ ਵਿਕਾਸ ਹੋਣਗੇ, ਕਿਉਂਕਿ ਜਿਹੜੀ ਰਾਜ ਦੀ ਸਰਕਾਰ ਹੁੰਦੀ ਹੈ ਨਾ, ਉਹ ਸੈਂਟਰ ਗੌਰਮੈਂਟ ਦੀਆਂ ਨੀਤੀਆਂ ਨੂੰ ਇੱਥੇ ਲਾਗੂ ਹੀ ਨਹੀਂ ਹੋਣ ਦਿੰਦੀ ਠੀਕ ਤਰੀਕੇ ਨਾਲ। ਆਯੁਸ਼ਮਾਨ ਕਾਰਡ ਹੁਣ ਬਣੇ ਸੀ ਤੇ ਬਹੁਤ ਜਗ੍ਹਾ ਇਹਦਾ ਝਗੜਾ ਰਹਿੰਦਾ ਸੀਗਾ। ਸਟੇਟ ਗੌਰਮੈਂਟ ਨਹੀਂ ਸੀ ਚਾਹੁੰਦੀ ਕਿ ਉਹਨਾਂ ਦੇ ਜਿਹੜੇ ਆਯੁਸ਼ਮਾਨ ਕਾਰਡ ਇੱਥੇ ਲਾਗੂ ਹੋਣ। ਤੁਸੀਂ ਕਿਤੇ ਜਾ ਕੇ ਦੇਖੋ, ਜਿੱਥੇ ਸਰਕਾਰ ਸੈਂਟਰ ਗੌਰਮੈਂਟ ਦੀ ਹੈ, ਉੱਥੇ ਉਹਨਾਂ ਨੇ ਜਗ੍ਹਾ ਜਗ੍ਹਾ ਹਸਪੀਟਲਾਂ ਵਿੱਚ, ਪ੍ਰਾਈਵੇਟ ਹਸਪੀਟਲਾਂ ਵਿੱਚ ਵੀ ਲਿਖਿਆ ਹੋਇਆ ਕਿ ਇੱਥੇ ਆਯੁਸ਼ਮਾਨ ਕਾਰਡ ਚੱਲਣਗੇ, ਔਰ ਜਦਕਿ ਇੱਥੇ ਨਹੀਂ ਲਿਖਿਆ ਜਾਂਦਾ, ਕਿਉਂਕਿ ਰਾਜ ਸਰਕਾਰ ਚਾਹੁੰਦੀ ਨਹੀਂ ਕਿ ਕੋਈ ਜਿਹੜਾ ਪੋਜ਼ਿਟਿਵ ਗੱਲ ਹੈ ਸੈਂਟਰ ਗੌਰਮੈਂਟ ਦੀ ਜਾਵੇ, ਜਦਕਿ ਨੀਤੀਆਂ ਸਾਰੀਆਂ ਸੈਂਟਰ ਗੌਰਮੈਂਟ ਦੀਆਂ।
ਕਿ ਤੁਹਾਨੂੰ ਲੋਕ ਵੋਟ ਕਿਉਂ ਪਾਉਣ?
ਮੈਨੂੰ ਵੋਟ ਇਸ ਕਰਕੇ ਪਾਉਣ ਕਿ ਮੈਂ ਅੱਜ ਤੱਕ ਹੱਕ ਸੱਚ ਦੀ ਲੜਾਈ ਲੜੀ ਹੈ। ਮੈਂ ਅੱਜ ਤੋਂ 15 ਸਾਲ ਪਹਿਲੇ ਰਾਜਨੀਤੀ ਵਿੱਚ ਆਈ ਸੀ ਔਰ ਮੈਂ ਹਮੇਸ਼ਾ ਹੀ ਲੋਕਾਂ ਦਾ ਭਲਾ ਸੋਚਿਆ। ਲੋਕੀ ਜਦੋਂ ਵੀ ਮੇਰੀ ਦਹਿਲੀਜ਼ ਤੇ ਆਇਆ, ਮੈਂ ਉਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮੇਰੇ ਵੱਸ 'ਚ ਹੁੰਦਾ ਸੀ। ਮੈਂ ਹਮੇਸ਼ਾ ਹੀ ਕੰਮ ਕੀਤਾ ਔਰ ਬਿਨਾਂ ਕਿਸੇ ਲਾਲਚ ਤੋਂ। ਔਰ ਮੈਂ NGO ਨਾਲ ਵੀ ਜੁੜੀ ਹੋਈ ਹਾਂ, ਉਹਦੇ ਤਹਿਤ ਵੀ ਮੈਂ ਕੰਮ ਕਰਦੀ ਰਹੀ ਹਾਂ। ਔਰ ਮੈਂ ਸਮਝਦੀ ਹਾਂ ਕਿ ਲੋਕਾਂ ਨੂੰ ਮੈਨੂੰ ਸਹਿਯੋਗ ਦੇਣਾ ਚਾਹੀਦਾ ਕਿ ਮੈਨੂੰ ਪਾਵਰ ਦੇਣ, ਤਾਂ ਕਿ ਮੈਂ ਖੁੱਲ੍ਹ ਕੇ ਕੰਮ ਲੋਕਾਂ ਵਾਸਤੇ, ਲੋਕਾਂ ਦੇ ਭਲੇ ਵਾਸਤੇ ਕੰਮ ਕਰ ਸਕਾਂ। ਇੱਥੋਂ ਤੱਕ ਕਿ ਮੈਂ ਤੇ ਇਹ ਵੀ ਸੋਚਦੀ ਹਾਂ ਕਿ ਜਦੋਂ ਮੈਨੂੰ ਕੋਈ ਮਾਣ ਭੱਤਾ ਸਰਕਾਰ ਵੱਲੋਂ ਮਿਲੇਗਾ ਬਣਨ ਤੋਂ ਬਾਅਦ, ਮੈਂ ਉਹ ਵੀ ਸੇਵਾ ਦੇ ਰੂਪ ਵਿੱਚ ਸਮਾਜ ਦੀ ਆਪਣੀ ਵਾਰਡ ਦੇ ਉੱਤੇ ਲਗਾਵਾਂਗੀ।
ਸੱਤਾਧਾਰੀ ਪਾਰਟੀ ਵੀ ਖਲੋਤੀ ਹੈ, ਕਾਂਗਰਸ ਵੀ ਖਲੋਤੀ ਹੈ, ਆਜ਼ਾਦ ਵੀ ਖਲੋਤੀ ਹੈ। ਕੀ ਲੱਗਦਾ ਕਿਹਨਾਂ ਮੁਕਾਬਲਾ ਹੋਊਗਾ?
ਨਹੀਂ, ਮੈਂ ਆਪਣਾ ਮੁਕਾਬਲਾ ਕਿਸੇ ਨਾਲ ਨਹੀਂ ਸਮਝਦੀ। ਮੈਨੂੰ ਵਿਸ਼ਵਾਸ ਹੈ ਆਪਣੇ ਵੋਟਰਸ ਦੇ ਉੱਤੇ ਕਿ ਉਹ ਵੀ ਮੈਨੂੰ ਇੰਨੇ ਸਾਲਾਂ ਤੋਂ ਦੇਖ ਰਹੇ ਆ ਤੇ ਮੈਨੂੰ ਵੋਟ ਪਾਉਣਗੇ ਔਰ ਮੈਂ ਵੀ ਉਹਨਾਂ ਦੀ ਸੇਵਾ ਵਾਸਤੇ ਹਮੇਸ਼ਾ ਹਾਜ਼ਰ ਰਵਾਂਗੀ। 24 ਘੰਟੇ ਉਹਨਾਂ ਦੇ ਵਾਸਤੇ ਮੈਂ ਹਮੇਸ਼ਾ ਮੇਰੇ ਦਰਵਾਜ਼ੇ ਖੁੱਲ੍ਹੇ ਰਹਿਣਗੇ।
ਭਾਜਪਾ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਵੱਲੋਂ ਬੜੀ ਜੱਦੋ-ਜਹਿਦ ਕੀਤੀ ਗਈ, ਜਿਹਦੇ ਕਰਕੇ ਜਿਹੜੇ ਤੁਹਾਡੇ 23 ਜਿਹੜੇ ਕੈਂਡੀਡੇਟ ਖਲੋਤੇ ਸੀ, ਉਹਨਾਂ ਦੇ ਕਾਗਜ਼ ਰੱਦ ਨਹੀਂ ਹੋਏ। ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ਕਿਸਮਤ ਹਾਂ, ਕਿਉਂਕਿ ਅਸੀਂ ਦੇਖਿਆ ਕਿ ਕਿਸੇ ਵੀ ਪਾਰਟੀ ਦੇ ਨਾਲ ਕੋਈ ਵੀ ਬੰਦਾ ਧਾਕੜ ਉਹਨਾਂ ਦਾ ਲੀਡਰ ਨਹੀਂ ਸੀ ਖੜਾ, ਜਦਕਿ ਸਾਡੇ ਸਰਦਾਰ ਹਰਜੀਤ ਸਿੰਘ ਸੰਧੂ ਜੀ, ਤੁਸੀਂ ਦੇਖਿਆ ਕਿ ਹਰ ਕਿਤੇ ਸਾਡੇ ਨਾਲ ਖੜੇ ਸੀਗੇ ਔਰ ਉਹਨਾਂ ਨੇ ਹਰ ਵੇਲੇ ਸਾਡੇ ਵਾਸਤੇ ਹੱਕ ਸੱਚ ਦੀ ਲੜਾਈ ਅੱਗੇ ਹੋ ਕੇ ਲੜੀ ਹੈ। ਔਰ ਕਿਸੇ ਨੂੰ ਉਹਨਾਂ ਨੇ, ਉਹ ਸਾਨੂੰ ਬੋਲਣ ਦਾ ਸਾਨੂੰ ਮੌਕਾ ਹੀ ਨਹੀਂ ਸੀ, ਮਤਲਬ ਸਾਨੂੰ ਬੋਲਣ ਦੀ ਜ਼ਰੂਰਤ ਹੀ ਨਹੀਂ ਸੀ ਪੈਂਦੀ। ਉਹ ਸਾਡਾ ਕੰਮ ਅੱਗੇ ਹੋ ਕੇ, ਉਹ ਇੱਕ ਧਾਕੜ ਲੀਡਰ ਹੈ ਤੇ ਬੜੇ ਸੂਝਵਾਨ ਲੀਡਰ ਨੇ।
ਵਾਰਡ ਨੰਬਰ 9 ਦੇ ਜਿਹੜੇ ਵੋਟਰ ਹੈ, ਉਹਨਾਂ ਨੂੰ ਮੈਸੇਜ ਕੀ ਹੈ?
ਉਹਨਾਂ ਨੂੰ ਇਹੀ ਮੈਸੇਜ ਹੈ ਕਿ ਆਪਾਂ ਆਪਣੇ ਹਲਕੇ ਦਾ ਵਿਕਾਸ ਕਰਾਂਗੇ। ਤੁਸੀਂ ਮੈਨੂੰ ਵੋਟਾਂ ਦੇ ਕੇ, ਮੈਨੂੰ ਜਿਤਾ ਕੇ, ਮੈਨੂੰ ਪਾਵਰ ਦਿਓ ਤਾਂ ਕਿ ਮੈਂ ਤੁਹਾਡੀ ਸਭ ਦੀ ਸੇਵਾ ਕਰ ਸਕਾਂ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਮੈਡਮ ਅਨੀਤਾ ਵਰਮਾ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਵਾਰਡ ਨੰਬਰ 9 ਤੋਂ ਉਮੀਦਵਾਰ ਐਲਾਨੇ ਗਏ ਨੇ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਸ ਰਾਜਨੀਤੀ ਵਿੱਚ ਆਪਣਾ ਗੁਜ਼ਾਰਿਆ ਵਾ। ਇੱਕ ਸੋਸ਼ਲ ਵਰਕਰ ਵੱਲੋਂ ਵੀ ਆਪਣੀ ਸੇਵਾ ਨਿਭਾ ਰਹੇ ਆ। ਬਹੁਤ ਸਾਰੇ ਜਿਹੜੇ ਵਾਰਡਾਂ ਦੇ ਮੁੱਦੇ ਹੁੰਦੇ ਜਾਂ ਸ਼ਹਿਰ ਦੇ ਮੁੱਦੇ ਹੁੰਦੇ ਆ, ਉਹਨਾਂ ਨੂੰ ਹੱਲ ਕਰਨਾ ਸਿਰਫ ਇੱਕ ਕੌਂਸਲਰ ਵੱਲੋਂ ਹੁੰਦਾ ਵਾ। ਤੇ ਅਸੀਂ ਉਮੀਦ ਕਰਦੇ ਆ ਤੁਸੀਂ ਅਨੀਤਾ ਵਰਮਾ ਨੂੰ ਜਿਤਾ ਕੇ ਮਿਊਨਿਸਪਲ ਕੌਂਸਲ ਵਿੱਚ ਜ਼ਰੂਰ ਭੇਜੋਗੇ, ਤਾਂ ਜੋ ਜਿਹੜੇ ਰਹਿੰਦੇ ਜਿਹੜੇ ਮੁੱਦੇ ਆ, ਉਹ ਹੱਲ ਕੀਤੇ ਜਾਣਗੇ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ, ਤਰਨ।